ਹੋਰ ਠੀਕ ਹੈ?
ਹਾਂ ਠੀਕ ਆ, ਵਧੀਆ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਾਲੀ।
ਆ ਜਾਓ। ਆ ਤੁਸੀਂ ਬੈਗ ਬੂਗ ਤਾਂ ਚੱਜ ਦਾ ਲੈ ਲਓ, ਆ ਝੋਲਾ ਜਿਹਾ ਕਾਹਤੋਂ ਲੈ ਕੇ ਆਉਂਦੇ ਨੇ, ਭੈੜਾ ਲੱਗਦਾ।
ਬੋਏ ਤਾਂ ਜਾਂ ਪਹਿਲਾਂ ਹੀ ਬੋਲਣ ਲੱਗ ਗਈ, ਪਹਿਲਾਂ ਤੇਰੀ ਸੱਸ ਕਿੰਨਾ।
ਪਹਿਲਾਂ ਤੇਰੀ ਸੱਸ ਐ ਕਰੀ ਗਈ ਐ।
ਬੂ ਮੈਂ ਮਰ ਜਾ, ਆ ਤੁਸੀਂ ਕੀ ਜਲੂਸ ਕੱਢ ਕੇ ਆਏ ਹੋ ਕੱਪੜਿਆਂ ਦਾ ਹਰਪ੍ਰੀਤ ਦਾ?
ਕਿਉਂ, ਅਸੀਂ ਕੀ ਜਲੂਸ ਕੱਢਿਆ ਹੈਗਾ?
ਆਹ ਤੂੰ ਘਰੇ ਪਾਉਣ ਵਾਲੇ ਲੀੜੇ ਕਾਹਤੋਂ ਪਾਈ ਫਿਰਦੀ ਆ?
ਲੈ ਜੇ ਜਿਹੇ ਹੋਣਗੇ ਉਹ ਜੀ ਪਾ ਕੇ ਆਵਾਂਗੇ ਭੈਣੇ ਹੁਣ।
ਰਾਜਵੀਰ ਮੇਰੇ
ਨਾ ਇਹ ਗਰਮੀ ਵਾਲੇ ਕੱਪੜੇ ਤਾਂ ਪਵਾ ਲਿਆਉਂਦੀ, ਸਿਆਲਾਂ ਵਾਲੇ ਪਾਈ ਫਿਰਦਾ ਖੱਦਰ ਦੇ।
ਇਹ ਤਾਂ ਹੀ ਹੈ, ਇਹ ਤਾਂ ਹੁਣ ਤੱਕ ਦੇਖ ਪਹਿਲਾਂ ਮੈਨੂੰ ਐ ਦੱਸ, ਪਹਿਲਾਂ ਸਿਆਲ ਚ ਉਹ ਚੁੱਪ ਕਰ ਜਾ, ਬੋਲਣ ਦੇ ਦੇ ਮੈਨੂੰ।
ਲੈ, ਇਹਦਾ ਠੰਡਾ ਹੈ, ਗਰਮੀ ਹੈ ਤੇ ਬੜਾ ਵਧੀਆ ਕੱਪੜਾ ਹੈ।
ਪਹਿਲਾਂ ਇਹਨੇ ਪਾਏ ਸੀ ਸਿਆਲ ਚ, ਹੁਣ ਜਦੋਂ ਘਸ ਗਏ ਹੁਣ ਇਹ ਗਰਮੀ ਚ ਪੈ ਜਾਣਗੇ, ਸਾਰੀ ਗਰਮੀ ਪਾਊ ਇਹ ਤਾਂ।
ਨਾ ਇਹਦੇ ਕੋਲ ਚਿੱਟਾ ਕੁੜਤਾ ਪਜਾਮਾ ਹੈ ਨਹੀਂ? ਚੱਜ ਦੇ ਲੀੜੇ ਤਾਂ ਪਵਾ ਲਿਆਂਦੀ, ਤੈਨੂੰ ਐ ਤਾਂ ਪਤਾ ਹੀ ਸੀ ਵੀ ਰਾਜਵੀਰ ਕੋਲੇ ਜਾਣਾ।
ਲੈ ਚਿੱਟਾ ਕੁੜਤਾ ਪਜਾਮਾ ਨਹੀਂ ਭੈਣੇ, ਚਿੱਟਾ ਕੁੜਤਾ ਪਜਾਮਾ ਧੋਵਾਂਗੇ ਕਿਵੇਂ? ਸਰਫ ਪਤਾ ਕਿੰਨੀ ਲੱਗ ਜਾਂਦੀ ਚਿੱਟੇ ਕੁੜਤੇ ਪਜਾਮੇ ਦਾ, ਰੰਗ ਦਾ ਚ ਮੈਲ ਨਹੀਂ ਦਿੰਦੀ।
ਰਾਜਵੀਰ, ਤੂੰ ਵੀ ਸਾਨੂੰ ਐ ਸਮਝਦੀ ਐ?
ਕੋਈ ਨਹੀਂ, ਸਰਫ ਤਾਂ ਤੈਨੂੰ ਮੈਂ ਲੈ ਕੇ ਦੇ ਦਿੰਦੀ ਇੱਥੋਂ 10 ਕਿਲੋ, ਤੂੰ ਕੱਪੜੇ ਤਾਂ ਤੁਸੀਂ ਚੱਜ ਦੇ ਪਾ ਕੇ ਆ ਜਾ ਕਰੋ।
ਮੈਨੂੰ ਤਾਂ ਐ ਸੋਚੀ ਬੁੜੀ ਇਹੀ ਹੈ, ਤੂੰ ਵੀ ਸਾਡੇ ਨਾਲ ਐ ਕਰੀ ਜਾਨੀ ਹੈਗੀ।
ਕੁੜੇ ਤੂੰ ਤਾਂ ਭੈਣ ਐ, ਤੂੰ ਤਾਂ ਬਗਾਨਿਆਂ ਵਾਂਗੂ ਕਰਦੀ ਐ ਜਿਵੇਂ ਦੀ।
ਅੱਜ ਹੁਣ ਇੱਥੇ ਕਿਸੇ ਨੂੰ ਪਤਾ ਲੱਗ ਗਿਆ ਨਾ ਵੀ ਮੇਰੀ ਭੈਣ ਤੇ ਭਣੋਈਆ ਆਏ ਨੇ, ਸਾਰੇ ਡੌਂਡੀ ਪਿੱਟ ਦੇਣਗੇ।
ਰਾਜਵੀਰ, ਮੈਂ ਛਾਂ ਬਣਾਈ ਸੀਗੀ ਸਿਉਣੇ ਦੀ, ਦੇਖ ਲੈ, ਸੋਹਣੀ ਐ।
ਆਹੋ ਬਥੇਰੀ ਸੋਹਣੀ ਐ, ਇਹ ਜਿੱਦਾਂ ਸਾਡੇ ਸੀਰੀ ਤੇ ਪਾਈ ਹੋਈ ਐ
ਕੀ ਕਹਿਣੀ ਐ?
ਦੇਖ ਲਾ ਆ, ਦੇਖ ਲਾ ਹੁਣ ਨਗਦ ਬੇਇੱਜ਼ਤੀ ਕਰਾ ਲਾ ਸਾਲੀ ਤੋਂ।
ਛਾਂਪ ਇਹਦੇ ਨਾਲ ਦੀ। ਲੈ ਮੈਂ ਬੇਇੱਜ਼ਤੀ ਥੋੜਾ ਕਰੀ ਐ, ਮੈਂ ਤਾਂ ਊਂ।
ਭਕਾਈ ਤੂੰ ਮਾਰੀ ਐ। ਦੇਖ ਕੁੜੇ ਭੈਣੇ, ਜੇ ਤੂੰ ਅਮੀਰ ਐ ਤਾਂ ਫਿਰ ਅਸੀਂ ਕੀ ਕਰੀਏ ਤੇਰੀ ਅਮੀਰੀ ਨੂੰ? ਜੇ ਅਸੀਂ ਆ ਗਏ ਕੁੜੇ, ਨਾ ਸਾਨੂੰ ਪਾਣੀ ਨਾ ਧਾਣੀ, ਸਾਨੂੰ ਘੰਟਾ ਹੋ ਗਿਆ ਬੈਠਿਆਂ ਨੂੰ।
ਨਾ ਤੇਰੀ ਸੱਸ ਨੇ ਪਾਣੀ ਪਿਆ ਸਾਨੂੰ।
ਹੈਂ?
ਚੰਗਾ ਢੰਗ ਨਾਲ ਬਹਿ ਤਾਂ ਜਾ, ਬੰਦੇ ਵਾਂਗੂ ਕੁਰਸੀ ਤੇ ਤਾਂ ਬਹਿ ਜਾ।
ਲੈ ਕੁਰਸੀ ਤੇਰੀ ਸੱਸ ਨੇ ਥੱਲੇ ਖਿੱਚ ਲਈ ਮੇਰੇ।
ਬੈਠਣ ਨਹੀਂ ਦਿੱਤਾ ਤੇਰੀ ਸੱਸ ਨੇ।
ਭੈੜੀ ਲੱਗਦੀ ਐ, ਖੜੀ ਹੋ ਪੀੜੀ ਜੀ ਤੋਂ, ਇਹਦੇ ਤੇ ਬੈਠ।
ਲੈ ਹੁਣ ਮੈਂ ਕੀ ਕਰਾਂ ਭੈਣੇ? ਆਏ ਹਾਏ, ਪੀੜ੍ਹੀ ਤੇ ਬੈਠਣਾ ਮੇਰਾ ਨਹੀਂ, ਮੇਰੇ ਤਾਂ ਗੋਡੇ ਵਾਲੇ ਦੁਖਦੇ ਲੈ।
ਪੀੜੀ ਤਾਂ ਨਾ ਕਈ ਵਾਰ ਸਾਡੇ ਤੇ ਕੰਮ ਕੁੰਮ ਵਾਲੀਆਂ ਬਹਿ ਕੇ ਰੋਟੀ ਪਾਣੀ ਖਾਣ ਲੱਗ ਜਾਂਦੀਆਂ, ਉਹਨਾਂ ਵਾਸਤੇ ਹੈ।
ਸਾਡੇ ਕੁਰਸੀਆਂ ਤੂੰ ਵੱਡੀਆਂ ਨੇ। ਰਾਜਵੀਰ, ਤੂੰ ਕਿਹੜੀਆਂ ਗੱਲਾਂ ਕਰਦੀ ਐ?
ਹੋਰ ਦੱਸੋ ਭਾਈ ਕੀ ਹਾਲ ਆ, ਕਿਵੇਂ ਆਏ ਸੀਗੇ? ਕਿ ਮਿਲਣ ਹੀ ਆਏ ਹੋ ਵੈਸੇ ਹੀ?
ਕਿਵੇਂ ਆਈ ਸੀ? ਅਸੀਂ ਕੁਛ ਮੰਗਣਾ ਹੈ ਤੇਥੋਂ?
ਤੇ ਕੀ ਆ, ਮੈਂ ਕਿਹਾ ਕਿਸੇ ਪੈਸੇ ਪੂਸੇ ਦੀ ਲੋੜ ਆ ਵੀ ਤਾਂ ਆਏ ਹੋ, ਕੋਈ ਨਹੀਂ ਦੇ ਦਿਆਂਗੇ ਤੁਹਾਨੂੰ।
ਦੇਖ ਕੁਛ ਨਹੀਂ ਚਾਹੀਦਾ ਸਾਨੂੰ, ਅਸੀਂ ਤਾਂ ਦੇਖ ਜਿਵੇਂ ਕਹਿੰਦੇ ਹੁੰਦੇ ਮਿਲ ਵਰਤਨ ਨਾਲ ਰਿਸ਼ਤੇਦਾਰੀ ਹੁੰਦੀ ਹੈ।
ਨਾ ਸਾਨੂੰ ਤੂੰ ਗਰੀਬ ਸਮਝਦੀ ਹੈਗੀ?
ਨਾ ਜੇ ਭੈਣ ਭੈਣ ਕੋਲੇ ਨਹੀਂ ਆਊਗੀ, ਹੋਰ ਕਿੱਥੇ ਜਾਊਗੀ? ਮੈਨੂੰ ਐਂ ਦੱਸ ਤੂੰ।
ਨਾ ਗਰੀਬ ਨੂੰ ਫਿਰ ਇੰਨੇ ਕਿੰਨੇ ਕੁ ਅਮੀਰ ਹੋ ਤੁਸੀਂ?
ਤੂੰ ਵੀ ਹੁਣੀ ਅਮੀਰ ਹੋਈ ਐ, ਆਕੜ ਕਰਦੀ ਐ।
ਚੱਲ ਭਾਈ ਅਸੀਂ
ਪਹਿਲਾਂ ਤੁਹਾਡੇ ਕੋਲ ਕੀ ਸੀਗਾ? ਪੁਰਾਣਾ ਜਿਹਾ ਮੋਟਰਸਾਈਕਲ ਹੁੰਦਾ ਸੀਗਾ। ਮੈਂ ਜਾਣਦਾ ਤੁਹਾਨੂੰ ਚੰਗੀ ਤਰ੍ਹਾਂ।
ਹੈਗਾ ਤੁਹਾਡੇ ਕੋਲੇ ਵੀ ਪੁਰਾਣਾ?
ਆਹੋ ਪੁਰਾਣਾ ਮੋਟਰਸਾਈਕਲ ਸੀ ਜਦੋਂ ਜੀਜਾ ਤੈਨੂੰ ਲੈਣ ਜਾਂਦਾ ਹੁੰਦਾ ਸੀ।
ਅਸੀਂ ਪੁਰਾਣਾ ਨਹੀਂ ਲੈਂਦੇ, ਬੁਲਟ ਲਵਾਂਗੇ।
ਮੇਰੀ ਗੱਲ ਸੁਣ, ਤੁਹਾਡੇ ਮੋਟਰਸਾਈਕਲ ਦਾ ਪਲੱਗ ਜਾਂ ਮੱਚ ਜਾਂਦਾ, ਕਦੇ ਤਾਂ ਉਹ ਪਲੱਗ ਪਾ ਲੈਂਦਾ ਵਿਚਾਰਾ, ਕਦੇ ਉਹਨੂੰ ਟਾਪੇ ਜੇ ਨੂੰ ਖੋਲ ਕੇ ਬਹਿ ਜਾਂਦਾ।
ਹਾਂ, ਸਟਾਰਟ ਨਾ ਹੁੰਦਾ ਕਿੰਨਾ ਕਿੰਨਾ ਚਿਰ ਉਹ।
ਤੁਸੀਂ ਹੁਣ ਆਏ ਦੱਸੋ ਵੀ ਤੁਸੀਂ ਮਿਲਣ ਆਏ ਹੋ ਕਿ ਤੁਸੀਂ ਮੱਚਣ ਆਏ ਆ ਮੇਰੇ ਤੇ?
ਹਾਂ ਲੈ ਅਸੀਂ ਕਿੱਥੇ ਮੱਚਦੇ ਆ, ਅਸੀਂ ਤਾਂ ਖੁਸ਼ੀ ਮਨਾਉਂਦੇ ਆ।
ਅਸੀਂ ਤਾਂ ਤੈਨੂੰ ਵਧਾਈਆਂ ਦਿੰਨੇ ਆ ਮੋਟਰਸਾਈਕਲ ਦੀਆਂ, ਕਾਰ ਦੀਆਂ।
ਤੂੰ ਕੁੜੇ ਪਾਣੀ ਦੀ ਘੁੱਟ ਨਹੀਂ ਫੜਾਈ, ਤੂੰ ਗਲ ਪਈ ਜਾਂਦੀ ਆ ਉੱਤੋਂ ਉੱਤੋਂ ਤੇਰੀ ਸੱਸ।
ਹਾਂ,
ਪਾਣੀ ਦੀ ਘੁੱਟ ਹੁਣ ਫਿਰ ਨੌਕਰ ਆਉਣਗੇ ਤਾਂ ਫੇਰ ਹੀ ਫੜਾਉਣਗੇ, ਹੁਣ ਅਸੀਂ ਕਿਵੇਂ ਫੜਾ ਦਈਏ?
ਲੈ ਭੈਣੇ ਅਸੀਂ ਕਿੰਨਾ ਕੁ
ਨਾ ਪਾਣੀ ਵੀ ਸਾਨੂੰ ਨੌਕਰ ਫੜਾਉਣਗੇ,
ਤੇ ਹੋਰ ਹੁਣ
ਲੈ ਮੈਂ ਹੀ ਲੈ ਆਉਣੀ ਆ, ਮੈਨੂੰ ਦੱਸ ਕਿੱਥੇ
ਅਸੀਂ ਆਪ ਹੀ ਜਾ ਕੇ ਪੀ ਲੈਨੇ ਆ।
ਨਾ ਨਾ ਬਹਿ ਜਾ, ਰਸੋਈ 'ਚ ਨਾ ਜਾਈਂ ਭੈਣ ਮਰ ਕੇ, ਮੇਰੀ ਸੱਸ ਲੜੂਗੀ, ਮੈਂ ਹੀ ਲਿਆ ਦਿੰਦੀ ਆ।
ਨੇ।
ਲੈ ਲੈ, ਕੀ ਗੱਲਾਂ ਕਰਦੀ ਐ ਉਹ। ਤੇਰੀ ਭੈਣ ਤਾਂ ਉਦੋਂ ਵੀ ਬਾਹਲੀ ਮੜਕ ਭਾਰੀ ਐ ਜੀ ਤਾਂ।
ਜਾਦੇ ਆ ਬੁੜੀ ਨੇ ਕਰਤੀ ਏ।
ਹਾਂ, ਮੈਨੂੰ ਤਾਂ ਇਸ ਕਿਤੇ ਬੁੜੀ ਇਹੀ ਜੀ ਐ। ਮੈਂ ਕਿਹਾ
ਲੈ ਬੰਦੇ ਦੇ ਜਦੋਂ ਕਹਿੰਦੇ ਹੁੰਦੇ 2 ਰੁਪਏ ਕੋਲੇ ਆ ਜਾਣ ਨਾ, ਬੰਦੇ ਦੇ ਤਾਂ ਖੰਭ ਲੱਗ ਜਾਂਦੇ, ਖੰਭ।
ਉਹੀ ਗੱਲ ਹੈ। ਕੀ ਗੱਲਾਂ ਕਰਦੀ ਐ ਲੈ।
ਹਾਂ, ਆਪਦੇ ਭੈਣ ਭਾਈ ਆਪਦਿਆਂ ਨੂੰ ਨਹੀਂ ਸਿਆਣਦੇ, ਦੇਖ ਲੈ ਜਵਾਨਾ ਦੇਖ ਲੈ।
ਹਾਂ, ਕੀ ਗੱਲਾਂ ਕਰਦੀ ਐ।
ਕੱਲੇ ਬਸ ਨਾ ਕੱਲੇ ਪੈਸੇ ਨਹੀਂ ਵਰਤਣੇ।
ਚੱਲ ਪਹਿਲਾਂ ਵੀ, ਪਹਿਲਾਂ ਤੋਂ ਅਮੀਰ ਹੁਣ ਫੇਰ ਤਾਂ ਹੁੰਦਾ ਹੈ। ਹੁਣ ਮਾੜੇ ਜਿਹੇ ਅਮੀਰ ਹੋ ਗਏ ਇਹ।
ਹਾਂ, ਲੈ ਤੁਸੀਂ ਕਿਹੜਾ ਦੱਸ ਖਾਨਦਾਨੀ ਅਮੀਰ ਹੋ, ਨਾਲੇ ਸਾਡਾ ਕਿਹੜਾ ਭਾਈ ਰੱਬ ਵਿੱਚ ਕਦੋਂ ਵੀ ਉਹੀ ਗੱਲ ਜਿਵੇਂ ਕਹਿੰਦੇ ਨੇ, ਰੱਬ ਤਾਂ ਛੱਪਰ ਪਾੜ ਕੇ ਦੇ ਦਿੰਦਾ ਗਰੀਬਾਂ ਨੂੰ।
ਹਾਂ, ਉਹ ਮੇਰੀ ਗੱਲ ਸੁਣ ਲੈ, ਜ਼ਮੀਨ ਤਾਂ ਆਪਣੇ ਕੋਲੇ ਵੀ ਓਨੀ ਐ, ਮੇਰੇ ਸਾਡੂ ਕੋਲੇ ਵੀ ਓਨੀ ਐ। ਆਪਣੇ ਗਮਾਰਾ ਹੁੰਦਾ, ਇਹਨਾਂ ਦੇ ਨਰਮਾ ਤੇ ਜੀਰੀ ਹੋ ਜਾਂਦੀ ਐ, ਬਸ ਇੰਨੀ ਐ।
ਹਲੋ।
ਵੀ ਕਿਹੜੇ ਨਰਮੇ ਜੀਰੀਆਂ ਹੁੰਦੇ ਆ, ਮੈਨੂੰ ਪਤੀ ਐ ਜਿਹੜਾ ਇਹਨਾਂ ਦਾ ਬਿਜ਼ਨਸ ਚੱਲਦਾ ਹੈ, ਖੋਲਿਆ ਜੀਜੇ ਨੇ ਹੁਣ। ਕੰਮ ਕੀ ਕਰਦਾ ਹੈ?
ਸਾਨੂੰ ਵੀ ਦੱਸ ਦਿਓ ਜਿਹੜਾ ਬਿਜ਼ਨਸ ਤੁਸੀਂ ਕਰਦੇ ਹੋ,
ਪਰਮਾਤਮਾ ਚੱਲਦੀ ਰੱਖੇ ਬਿਜ਼ਨਸ, ਅਸੀਂ ਤਾਂ ਵਾਧੂ ਚਲਾ ਰੱਖੇ ਨੇ।
ਸਾਨੂੰ ਵੀ ਦੱਸ ਦਿਓ।
ਲੈ
ਤੁਸੀਂ ਨਹੀਂ ਚਲਾ ਸਕਦੇ।
ਲੈ
ਦੱਸ ਕੇ ਇਹਨਾਂ ਨੇ ਫੇਲ ਹੋਣਾ ਹੈਗਾ ਆਪਾਂ ਨੂੰ।
ਹਾਂ, ਆਹੀ ਗੱਲ ਐ।
ਆਹੋ
ਅੱਛਾ, ਭੇਤ ਛੇਤ ਲੈਣ ਆਏ ਹੋ ਵੀ ਕੀ ਕੰਮ ਕਰਦੇ ਨੇ?
ਨਾ, ਉਹ ਤਾਂ ਤੁਸੀਂ ਕਹਿੰਦੇ ਅਸੀਂ ਅਮੀਰ ਆਂਗੇ, ਤੇ ਹਜੇ ਤੂੰ ਉਹ ਕੱਪ ਤੇ ਉਹ ਮਿਲਕ ਦੀ ਲਈ ਫਿਰਦੀ ਆ, ਵੱਡਾ ਛੋਟੇ ਕੱਪ ਚ ਪਾਣੀ
ਇਹ ਤਾਂ
ਆ ਸਟੀਲ ਦੇ
ਦੇ।
ਫਿਰ ਤੁਹਾਡੇ ਵਾਸਤੇ ਲੈ ਕੇ ਆਈ ਆ, ਫਿਰ ਵੀ ਹੁਣ ਜਿਹੜਾ ਕੋਈ ਹੋਰ ਤਗੜਾ ਬੰਦਾ ਆਉਂਦਾ, ਫਿਰ ਅਸੀਂ ਨਵਾਰੀ ਚ ਉਹੇ ਜਿਹੇ ਕੱਪ ਰੱਖਦੇ ਆ।
ਨਾਲੇ। ਨਾ ਅਸੀਂ ਤਕੜੇ ਨਹੀਂ ਹੈਗੇ ਨਾ, ਮਤਲਬ ਅਸੀਂ ਤਾਂ ਜਾਣੇ ਆ ਫਿਰ, ਸਾਨੂੰ ਤੂੰ ਬੇਇੱਜ਼ਤੀ ਕਰਦੀ ਐ ਤੂੰ ਸਾਡੀ।
ਨਾ ਸਾਨੂੰ ਤੂੰ ਮਾੜੇ ਮੰਨਦੀ ਹੈਗੀ, ਸਾਡੀ ਤੂੰ ਨਗਦ ਬੇਇੱਜ਼ਤੀ ਕਰਦੀ ਹੈਗੀ।
ਮੈਂ ਨਹੀਂ ਬੇਇੱਜ਼ਤੀ ਕਰਦੀ, ਮੈਨੂੰ ਤਾਂ ਹੁਣ ਨਾ
ਚੱਲ ਹਰਪ੍ਰੀਤ ਚੱਲੀਏ।
ਲੈ ਚੱਕ ਝੋਲਾ ਆਪਣਾ, ਚੱਲੀਏ, ਆ ਜਾ।
ਹਾਂ
ਨੀ ਗੱਲ ਤਾਂ ਸੁਣ ਲੈ ਪਹਿਲਾਂ ਪੂਰੀ।
ਸਮਾਰ ਕੇ ਪਿੰਡ 'ਚ ਬੇਇੱਜ਼ਤੀ ਕਰਦੇ ਜਾਵਾਂਗੇ ਵੀ ਭੈਣ ਕੋਲੇ ਆਈ ਸੀ, ਭੈਣੇ ਭੈਣ ਨੇ ਘਰੋਂ ਕੱਢਤੀ।
ਬਹਿ ਜਾ ਬਹਿ ਜਾ, ਮੈਂ ਤਾਂ ਤੈਨੂੰ ਐਂ ਫੜਾਤੀ ਵੀ ਆਪਾਂ ਨੂੰ, ਮੈਨੂੰ ਵੀ ਦੇਖ ਆਪਣੇ ਪਿੰਡ ਪੇਕੀ
ਚੱਲ ਬਹਿ ਜਾ ਹਰਪ੍ਰੀਤ।
ਨਾ ਤੂੰ ਚੱਕ ਬੈਗ, ਆਪਾਂ ਚੱਲੀਏ, ਚੱਕ ਝੋਲਾ ਆਪਣਾ,
ਸੁਭਾਅ ਹੁੰਦਾ ਸੀ।
ਉਹ ਕੋਈ ਨਹੀਂ, ਸਾਲੀ ਨੂੰ ਮਿਲਣਾ ਆ, ਕਿੱਥੋਂ ਜਾਣਾ, ਕੋਈ ਨਹੀਂ ਕੋਈ ਨਹੀਂ।
ਝੋਲਾ ਚੱਕ ਲਾ। ਸਾਲੀ ਸਾਲੀ ਲਾਈ ਐ ਆ, ਮੈਂ ਤਾਂ ਜਮਾ ਨਹੀਂ ਸੀ ਆਉਂਦੀ ਆ ਤੇਰੇ ਜੀਜੇ ਨੂੰ, ਮੈਂ ਸਾਲੀ ਕੋਲੇ ਜਾਣਾ, ਮੈਂ ਸਾਲੀ ਕੋਲੇ ਜਾਣਾ।
ਉਹ ਇਹਦਾ ਮਖੌਲ ਦਾ ਸੁਭਾਅ ਹੈ।
ਤੁਸੀਂ ਤਾਂ ਗੁੱਸਾ ਕਰਦੇ ਹੋ ਤੁਸੀਂ, ਮੈਂ ਤਾਂ ਤੁਹਾਨੂੰ ਐਂ ਕਹਿਣੀ ਆ ਵੀ ਜੇ ਆਏ ਸੀ ਕਿਸੇ ਢੰਗ ਨਾਲ ਤਾਂ ਆਉਂਦੇ, ਵਧੀਆ ਟੌਰ ਫੋਰ ਕੱਢ ਕੇ ਆਉਣੀ ਸੀ ਤੁਸੀਂ।
ਲੈ
ਐਦੂ ਢੰਗ ਨਾਲ ਅਸੀਂ ਕੀ ਹੈ, ਸਾਰਾ ਜ਼ੋਰ ਲਾ ਕੇ ਆਏ ਆ ਅਸੀਂ।
ਨਾ ਟੌਰ
ਅੱਛਾ,
ਹਾਂ
ਬਾਰ ਕੱਢਣ ਨੂੰ ਅਸੀਂ ਕਿਤੇ ਉਹੀ ਗੱਲ ਮੁੰਡੇ ਦੇ ਵਿਆਹ ਤੇ ਆਏ ਆ, ਜਿੱਦੇ ਵਿਆਹ ਤੇ ਆਵਾਂਗੇ ਉਹਦੇ ਲੈ ਆਵਾਂਗੇ ਕਿਰਾਏ ਤੇ, ਕਿਰਾਏ ਤੇ ਲੈ ਲਾਂਗੇ ਕੱਪੜੇ, ਜੇ ਸਾਥੋਂ ਨਾ ਸਮਾਏ ਗਏ।
ਹਾਂ, ਤੂੰ ਆ ਜਾਂਦੀ ਫਿਰ ਕਾਰ ਨਵੀਂ ਲਈ ਸੀ।
ਚੱਲ ਕੋਈ ਨਹੀਂ, ਛੱਡੋ ਪਰਾਂ, ਤੁਸੀਂ ਐਂ ਦੱਸੋ ਚਾਹ ਨਾਲ ਕੀ ਖਾਓਗੇ?
ਅਸੀਂ ਕੀ ਖਾਣਾ ਚਾਹ ਨਾ, ਚਾਹ ਹੀ ਪੀਣੀ ਹੈ, ਦੋ ਬਿਸਕੁਟ ਲਿਆ ਦੇ ਡੁਬੋ ਕੇ ਉਹ ਖਾ ਲਾਂਗੇ ਵਿੱਚ।
ਹਾਂ ਬਿਸਕੁਟ।
ਬਿਸਕੁਟਾਂ ਦਾ ਰਿਵਾਜ ਨਹੀਂ ਹੈਗਾ ਸਾਡੇ।
ਕਿਉਂ ਹੋਰ?
ਅਸੀਂ ਤਾਂ ਸਮੋਸੇ, ਬ੍ਰੈਡ ਇਹੋ ਜਿਹਾ ਕੁਝ ਮੰਗਾਉਂਦੇ ਆ ਚਾਹ ਨਾਲ।
ਅੱਛਾ।
ਹੋਰ ਅਸੀਂ ਨਹੀਂ ਕਦੇ ਬਿਸਕੁਟ ਮੰਗਾਏ।
ਨਾ ਰਾਜਵੀਰ, ਆ ਕਿਵੇਂ ਤੁਸੀਂ ਘਰ ਜਾ ਢਾਹ ਰੱਖਿਆ, ਕੋਠੀ ਪਾਉਂਗੇ ਇੱਥੇ?
ਹਾਂ, ਇੱਥੇ ਮਿਸਤਰੀ ਲਾਉਣਾ ਹੁਣ ਪਾਉਣੀ, ਨਕਸ਼ਾ ਲੈਣ ਗਿਆ ਹੋਇਆ ਹੈਗਾ।
ਨਾ ਇੱਥੇ ਹੀ ਪਾਉਂਗੇ ਤੇ ਬਾਹਰ ਪਾਉਂਗੇ?
ਇੱਥੇ ਹੀ ਬਣਾਵਾਂਗੇ, ਉਹ ਮੂਹਰਲੀ ਜਗ੍ਹਾ ਵੀ ਅਸੀਂ ਲੈ ਲਈ, ਗੇਟ ਅਸੀਂ ਉੱਥੇ ਹੀ ਕੱਢਾਂਗੇ।
ਨਾ ਜੇ ਤੁਸੀਂ ਐ ਕਰੋ, ਅਸੀਂ ਆਪਦਾ ਉਹੀ ਗੱਲ, ਸਾਡੇ ਤਾਂ ਇੱਕ ਕੱਚਾ ਕੋਠਾ ਉਹ ਵੀ ਵਿਚਾਰਾ ਡਿੱਗਣ ਵਾਲਾ ਹੈ।
ਤੁਸੀਂ ਸਾਨੂੰ ਘਰ
ਅਸੀਂ ਤਾਂ ਆਪਦਾ ਉਹ ਥਾਂ ਵੇਚ ਦਈਏ, ਆਹ ਘਰ ਤੁਸੀਂ ਸਾਨੂੰ ਦੇ ਦਿਓ, ਤੁਸੀਂ ਬਾਹਰ ਕੋਠੀ ਪਾ ਲਓ ਨਾ ਜਿਹੜਾ ਤੁਹਾਡਾ
ਆ ਸਾਨੂੰ ਦੇ ਦਿਓ ਘਰ ਤੁਸੀਂ, ਅਸੀਂ ਲੈ ਲਾਂਗੇ। ਕਿੰਨੇ ਰੁਪਏ ਲਾਉਂਗੇ ਇਹਦੇ?
ਦੇ ਦਿਆਂਗੇ, ਕੋਈ ਗੱਲ ਨਹੀਂ, 15 ਲੱਖ ਰੁਪਏ ਦੇ ਦਿਓ ਸਾਨੂੰ ਤੇ ਆਹ ਘਰ ਰੱਖ ਲਿਓ ਤੁਸੀਂ।
15 ਲੱਖ ਮੰਗਦੀ ਹੈ, 15 ਲੱਖ ਮੰਗਦੀ ਹੈ।
15 ਲੱਖ।
ਦੇਖ
ਤੇ ਹੋਰ ਹੁਣ 60-70 ਲੱਖ ਦੀ ਕੋਠੀ ਹੈ ਜਿਹੜੀ ਅਸੀਂ ਪਾਵਾਂਗੇ।
ਜਿਹੜਾ ਸਾਡਾ ਘਰ ਹੈ ਨਾ, ਦੇਖ ਤੈਨੂੰ ਪਤਾ ਹੀ ਹੈ ਜਿੰਨਾ ਕੁ ਸਾਨੂੰ ਵੰਡਿਆ ਆ ਥਾਂ, ਸਾਡਾ ਤਾਂ ਬਸ ਆਈ ਹੋਊਗਾ 75,000 ਦਾ ਥਾਂ ਹੋਊਗਾ।
ਉਹ ਆਪਣੇ ਕਰਮਾਂ ਚ ਇਹੋ ਜਿਹਾ ਘਰ ਕਿੱਥੇ।
ਮੂੰਹ ਮੈਂ ਮਰ ਜਾ, 75,000 ਚ ਤਾਂ ਸਾਡੀ ਮੈਂਸ ਵੀ ਨਹੀਂ ਖੜਦੀ ਗੀ ਇੰਨੇ ਕ ਥਾਂ 'ਚ ਤਾਂ।
ਦੇਖ ਲੈ, ਆਪਾਂ ਨੂੰ ਕਿੱਥੇ ਘਰ ਦਿੰਦੇ ਆ ਇਹ ਆਪਣੇ ਕੋਲੇ।
ਚਲ ਕੋਈ ਨਹੀਂ ਭੈਣੇ, ਸਾਡੀ ਕੋਈ ਨਹੀਂ।
ਚੱਲ ਕੋਈ ਨਾ, ਤੁਹਾਨੂੰ ਲੱਖ ਘਟਾ ਕੇ ਦੇ ਦਾਂਗੇ, 14 ਲੱਖ ਰੁਪਏ ਦੇ ਦਿਓ।
ਨਾ ਨਾ, ਅਸੀਂ ਤਾਂ ਘਰ ਦੀ ਲੋੜ ਨਹੀਂ ਸਾਨੂੰ ਤਾਂ, ਕਦੇ ਰੱਬ ਆਪ ਹੀ ਦੇ ਦੂਗਾ, ਜਿਵੇਂ ਕਹਿੰਦੇ ਨੇ ਕਦੇ ਥੱਬੇ 'ਚ ਕਦੇ ਮੁੱਠੀ 'ਚ, ਜਿੱਦੇ ਤੇਰੇ ਵਾਂਗੂ ਦਿੱਤਾ ਨਾ ਰੱਬ ਨੇ, ਅਸੀਂ ਵੀ ਤਾਂ ਵਿੱਚ ਵਗ ਲਾਂਗੇ।
ਹੋਰ ਭੈਣੇ ਫਿਰ ਜੇ ਕਦੇ ਲਿਆ ਨਾ ਚਾਦਰ ਦੇਖ ਕੇ ਪੈਰ ਪਸਾਰਿਓ, ਕਿਤੇ ਊਂ ਨਾ ਮਹਿੰਗੇ ਥਾਂ ਨੂੰ ਹੱਥ ਪਾ ਦੇ।
ਆ ਲੈ ਜਾ ਭੈਣੇ ਪਾਣੀ ਚੱਕ ਕੇ ਕੋਈ ਉਹ ਲਿਆ।